ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ। ਬਾਈ ਹੈਪੀ ਦੇ ਕੋਲੇ ਪਹੁੰਚੇ ਆ। ਦੋਨੇ ਮਿੱਤਰੋ ਗਾਵਾਂ ਸੱਜਰਾਂ ਨੇ ਤੇ ਜਿਹੜੀ ਪੂਰੀ ਗੱਲਬਾਤ ਵੈਸੇ ਬਾਈ ਦੇ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਨਾਲ। ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆਂ, ਫਿਰ ਕੱਲਾ ਕੱਲਾ ਪਸ਼ੂ ਆਪਾਂ ਮਿੱਤਰੋ ਤੋਰ ਕੇ ਦਿਖਾਵਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਬਾਈ।
ਆਹ ਗਾਂ ਦੀ ਵੀਡੀਓ ਪਾਈ ਸੀ ਆਪਾਂ ਪਹਿਲਾਂ।
ਆਏ ਗਾਂ ਨਾ ਵਿਕ ਗਈ ਸੀ ਬਾਈ ਯਾਰ।
ਠੀਕ ਹੈ।
ਉਹਨਾਂ ਨੇ ਸਾਈ ਪਵਾਈ ਸੀ ਪੰਜ ਹਜ਼ਾਰ ਰੁਪਇਆ, ਮੁੜ ਕੇ ਉਹਨਾਂ ਨੇ ਕੈਂਸਲ ਕਰਤਾ।
ਲੈ ਕੇ ਨਹੀਂ ਗਏ?
ਹਾਂ ਬਾਈ।
ਠੀਕ ਹੈ, ਸਾਈ ਰਹਿ ਗਈ ਤੇਰੇ ਕੋਲੇ?
ਹਾਂ, ਸਾਈ ਆਪਣੇ ਕੋਲ ਹੀ ਆ। ਹਾਂ ਬਾਈ।
ਓਕੇ, ਚਲੋ ਕਿਹੜੇ ਪਿੰਡ ਦੇ ਸੀ?
ਹਾਂ, ਉਹਨੇ ਫੋਨ ਹੀ ਨਹੀਂ ਚੱਕਿਆ ਬਈ, ਮੈਂ ਕਈ ਦਿਨ ਫੋਨ ਲਾਉਂਦਾ ਰਿਹਾ, ਦੋ ਦਿਨ।
ਕਈ ਵਾਰ ਰੁਪਈਏ ਨਹੀਂ ਬਣਦੇ ਕਿਸੇ ਕੋਲੇ।
ਹਾਂ ਬਾਈ।
ਹਾਂ, ਹੋ ਜਾਂਦੀ ਹੈ, ਬਹੁਤ ਵੱਡੀਆਂ ਗੱਲਾਂ ਹੁੰਦੀਆਂ।
ਹਾਂ ਹਾਂ ਬਾਈ।
ਤੇ ਹੁਣ ਆਪਾਂ ਇਹਦੀ ਡਿਟੇਲ ਦੁਬਾਰੇ ਦਿੰਦੇ ਆ ਜੀ। ਕੱਦ ਕਾਠ ਮਿੱਤਰੋ ਚੰਗਾ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਚੰਗਾ ਹਵਾਨਾ ਹੈ ਤੇ ਕੱਲੀ ਕੱਲੀ ਨਾੜ ਮਿੱਤਰੋ ਹਵਾਨੇ ਤੇ ਦਿਖਾਈ ਦਿੰਦੀ ਹੈ।
ਹਾਂ,
ਫੇਸ ਕੁਆਲਿਟੀ ਬਹੁਤ ਚੰਗੀ ਹੈ। ਹਾਂਜੀ,
ਬਾਕੀ ਇਹ ਬਾਈ ਚਵਾਈ ਚ ਵੀ ਇਹ ਤਿੰਨ ਕੁ ਘੰਟੇ ਦਾ ਟਾਈਮ ਬਾਕੀ ਹੈ, ਤਿੰਨ ਚਾਰ ਘੰਟਿਆਂ ਦਾ।
ਠੀਕ ਹੈ।
ਹਾਂ,
ਹੁਣ ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊ?
ਹੁਣ ਇਹਦੇ ਥੱਲੇ ਬਾਈ ਉਹਦੇ ਸੋਲਾਂ ਸਤਾਰਾਂ ਕਿਲੋ ਦੁੱਧ ਸੀਗਾ, ਹੁਣ ਅਠਾਰਾਂ ਉੱਨੀ ਦੇ ਗੇੜ ਚ ਦੁੱਧ ਕਰ ਗਈ।
ਹਾਂਜੀ,
ਵੀਹ ਹੋਵੇ ਤਾਂ ਵੀਹ ਹੋਵੇ ਥੱਲੇ ਬਾਈ।
ਮੰਨ ਲਓ ਅੱਜ ਉਹਦੇ ਆਪਾਂ ਸੋਲਾਂ ਕੁ ਲੀਟਰ ਕਿਹਾ ਸੀ ਹਨਾ।
ਹਾਂ ਬਾਈ। ਹਾਂ, ਥੋੜਾ ਨਾ ਆਇਣ ਪਸ਼ੂ ਪਿੱਛੇ ਹੁਣ ਦੋ ਤਿੰਨ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ ਬਾਈ, ਉਹਦਾ ਕਰਕੇ ਪਸ਼ੂ ਸਾਰੇ ਦੁੱਧ ਘਟੀ ਹੋਈ ਹੈ ਤਕਰੀਬਨ।
ਠੀਕ ਹੈ। ਹਾਂਜੀ, ਹਾਂ ਠੀਕ ਹੈ। ਦਿਖਾਇਓ ਜੀ ਤੋਰ ਕੇ ਨੂੰ।
ਹਾਂ
ਬਾਈ ਕਹਿੰਦਾ ਵੀ ਉੱਨੀ ਦੇ ਲੀਟਰ ਦੇ ਨੇੜੇ ਤੇੜੇ ਦੁੱਧ ਹੈ। ਉਹਦੇ ਜਿੱਦੇ ਆਪਾਂ ਵੀਡੀਓ ਬਣਾਈ ਸੀ ਉਹਦੇ ਮਿੱਤਰੋ ਸੋਲਾਂ ਕੁ ਲੀਟਰ ਸੀ। ਤੇ ਕੱਦ ਕਾਠ ਮਿੱਤਰੋ ਫੁੱਲ ਆ, ਫੇਸ ਕੁਆਲਿਟੀ ਚੰਗੀ ਆ, ਸਰੀਰ ਦੀ ਬਣਤਰ ਵੀ ਸੋਹਣੀ ਆ, ਥਣ ਲੇਵੇ ਦੀ ਸਾਫ ਆ, ਚੰਗਾ ਚਵਾਈ ਵਾਲਾ ਥਣ ਹੈ।
ਹੂੰ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਕੱਦ ਕਾਠ ਦੋਨੇ ਗਾਵਾਂ ਦਾ ਮਿੱਤਰੋ ਸੇਮ ਹੈ, ਦੇਖਣ ਨੂੰ ਐ ਲੱਗਦੀਆਂ ਜਿਵੇਂ ਭੈਣਾਂ ਭੈਣਾਂ ਦੀਆਂ ਨੇ
ਹਾਂ ਬਈ,
ਤੇ ਉਹੀ ਰੰਗ, ਉਹੀ ਸਰੀਰ, ਓਡੇ ਹੀ ਕੱਦ ਕਾਠ। ਤੇ ਇਹਦਾ ਫਿਰ ਹੁਣ ਆਪਾਂ ਮੁੱਲ ਕੀ ਕਰਤਾ ਜੀ?
ਆਪਾਂ ਉਹ ਪੰਜ ਹਜ਼ਾਰ ਰੁਪਏ ਛੱਡ ਦਾਂਗੇ ਬਾਈ, ਚੁਹੱਤਰ ਦੀ ਵੇਚੀ ਸੀ ਆਪਾਂ।
ਠੀਕ ਹੈ।
ਹਾਂ,
ਹੁਣ ਮੰਨ ਲਾ ਵੀ ਕੀ ਕਰਨਾ ਮੁੱਲ?
ਹੁਣ ਅਠਾਹਠ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ।
ਅਠਾਹਠ ਦੀ ਦੇ ਦੇਗਾ।
ਹਾਂ, ਬਸ ਦੇਣ ਲੈਣੀ ਆ ਬਾਈ, ਮੁੜ ਕੇ ਹੁਣ ਅਗਲਾ ਨਾ ਉਹ ਕਰੀ ਜਾਵੇ ਰੇਟਾਂ ਚ।
ਠੀਕ ਹੈ, ਵੀ ਉਹ ਤੇਰੇ ਕੋਲ ਹੁਣ ਪੰਜ ਹਜ਼ਾਰ ਰਹਿ ਗਿਆ।
ਆਪਾਂ ਗੂਗਲ ਪੇ ਕਰੇ ਵੀ ਦਿਖਾ ਦਾਂਗੇ ਪੈਸੇ ਬਾਈ ਯਾਰ।
ਠੀਕ ਹੈ, ਚਲੋ ਬਾਈ ਕਹਿੰਦਾ ਵੀ ਉਹ ਪੰਜ ਹਜ਼ਾਰ ਰਹਿ ਗਿਆ ਤੇ ਸੱਤਰ ਦੇ ਕਰੀਬ ਨੇੜੇ ਅਠਾਹਠ ਸੱਤਰ ਦੀ ਬਾਈ ਕਹਿੰਦਾ ਦੇ ਦੂੰਗਾ।
ਹਾਂ, ਹੋਰ ਤਾਂ ਅਠਾਹਠ ਦੀ ਦੇ ਦਾਂਗੇ ਬਾਈ। ਹਾਂ, ਨਾ ਚ ਉਣਹੱਤਰ ਹਜ਼ਾਰ ਦੀ ਬਣਦੀ, ਚੁਹੱਤਰ ਦਾ ਸੌਦਾ ਹੋਇਆ ਸੀਗਾ।
ਓਕੇ, ਹੁਣ ਅੱਗੇ ਦੂਜੇ ਨੰਬਰ ਤੇ ਖੜੀ ਹੈ ਜੀ, ਇਹ ਵੀ ਕੱਦ ਕਾਠ ਸੋਹਣਾ।
ਹਾਂ, ਇਹ ਇਹ ਦੂਜਾ ਸੂਆ ਬੈੜ ਆ ਬਾਈ, ਇਹ ਵੀ ਦੂਜਾ ਸੂਆ, ਇਹ ਵੀ ਦੂਜਾ ਸੂਆ ਬਾਈ।
ਤੇ ਹਾਂਜੀ, ਦੂਜੇ ਦੂਜੇ ਸੂਏ ਆ। ਠੀਕ ਹੈ,
ਹਾਂ, ਦੋਨੇ ਗਾਂਗਾਂ ਬਾਈ ਥੋੜੀਆਂ ਲੇਵੇ ਦੀ ਤੱਕ ਅੱਗੇ ਰੱਖਦੀਆਂ।
ਹਾਂ ਥੋੜੀ ਥੋੜੀ ਅੱਗੇ ਹੈ ਹਨਾ।
ਹਾਂ, ਉਹ ਕੱਦ ਚ ਉਹਦੇ ਨੂੰ ਵੀ ਬਾਹਲੀ ਡਬਲ ਗਾਂ ਬਾਈ।
ਹਾਂ, ਕੱਦ ਤਾਂ ਦੋਨਾਂ ਦੀ ਤਕਰੀਬਨ ਇੱਕੋ ਹੀ ਆ, ਕੋਈ ਬਾਹਲਾ ਫਰਕ ਨਹੀਂ।
ਹਾਂ, ਕੱਦ ਉਹ ਵੀ ਬਹੁਤ ਵੱਡੀ ਹੈ ਗਾਂ, ਇਹ ਵੀ ਬਹੁਤ ਵੱਡੀ ਹੈ।
ਹਾਂ, ਵੱਡੇ ਕੱਦ ਕਾਠ ਵਾਲੀਆਂ।
ਥੋੜੀ ਉਹ ਊਂ ਪਤਲੀ ਆ ਗਈ ਗਾਂ, ਇਹ ਬਾਈ ਰਾਜੀ ਵਾਲੀ ਆ।
ਹਾਂ, ਇਹ ਸਰੀਰ ਠੀਕ ਹੈ ਇਹਦਾ। ਤੋਰੋ ਜੀ ਉਹਨੂੰ ਵੀ।
ਹਾਂ,
ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਗਾਵਾਂ ਦੇ ਵਿੱਚੋਂ ਮਿੱਤਰੋ ਲੋੜ ਹੈ ਕੋਈ, ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਫਿਰ ਆਪਾਂ ਕਹਿੰਦੇ ਵੀ ਥਣ ਲੇਵੇ ਦੀਆਂ ਸਾਫ਼ ਹੈ, ਸਰੀਰ ਦੀਆਂ ਬਣਤਰਾਂ ਬਹੁਤ ਚੰਗੀਆਂ ਨੇ, ਕੱਦ ਕਾਠ ਵੀ ਸੋਹਣੇ ਆ ਤੇ ਚੰਗਾ।
ਇਹਦੇ ਮਗਰ ਬਈ ਬੱਚਾ ਹੈਗਾ ਉਹ ਪਰਾਂ ਵਾਲਾ।
ਦੋਨਾਂ ਮਗਰ ਬੱਚੇ ਆ?
ਨਾ, ਇੱਕ ਮਗਰ ਬੱਚੀ ਹੋਈ।
ਇੱਕ ਮਗਰ ਬੱਚਾ?
ਹਾਂ।
ਇਹਦੇ ਮਗਰ ਬੱਚਾ ਤੇ ਉਹਦੇ ਮਗਰ ਬੱਚੀ।
ਹਾਂ ਬਈ ਹਾਂ, ਦੁਬਾਰੇ ਵੀ ਗੇੜਾ ਕਢਾ ਦਿੰਨੇ ਆ।
ਠੀਕ ਹੈ, ਠੀਕ ਹੈ।
ਚਵਾਈ ਦੀ ਲੇਵੇ ਵੀ ਸਾਫ ਆ ਵਧੀਆ ਬਈ, ਠੰਡੀ ਸੀਲ ਹੈਗੀ ਵਧੀਆ, ਜਮਾਂ ਵਧੀਆ ਬਈ।
ਓਕੇ, ਮਤਲਬ ਦੋਨੇ ਠੰਡੀਆਂ ਸੀ ਲੱਭੋ।
ਬਾਕੀ ਆਇਆ ਬਈ ਜਿਹੜੇ ਆਪਾਂ ਮੁੱਲ ਕਰੇ ਨੇ ਟੁਕੜੇ ਉਹਨੇ ਦੀਆਂ ਵਿਕਣ ਵਾਲੀਆਂ ਬਹਿਣਾ ਨੇ।
ਹਾਂ
ਹਾਂ, ਇਹਦਾ ਮਤਲਬ ਵੀ ਆਪਾਂ ਜਮਾਂ
ਠੀਕ ਹੈ। ਇਹਦਾ ਥੱਲੇ ਹੁਣ ਚੌਦਾਂ ਲੀਟਰ ਤਿਆਰ ਹੈ।
ਜਾਇਜ਼ ਹੀ ਕਰ। ਇਹਦੇ ਲਈ ਚੌਦਾਂ ਪੰਦਰਾਂ ਕਿਲੋ ਉਹ ਪੰਦਰਾਂ ਚੌਦਾਂ ਮੰਨ ਕੇ ਲੈ ਜਾ ਬਈ ਅਗਲਾ।
ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ
ਇਹਨੂੰ ਬਈ ਇਹਦੇ ਨਾਲ ਦੋ ਤਿੰਨ ਦਿਨ ਵੱਧ ਹੋ ਜਾਣਗੇ ਵੀ।
ਅੰਦਾਜ਼ਾ?
ਇਹਨੂੰ ਇਹਨੂੰ ਹਫ਼ਤੇ ਦੇ ਅੰਦਰ ਅੰਦਰ ਹੀ ਆਪਣੇ ਕੋਲ ਵੀਡੀਓ ਪਈ ਆ ਸੂਈ ਦੀ ਪਈ ਜਾਂਦੀ ਦੀ ਵੀਡੀਓ ਪਈ ਆ।
ਠੀਕ ਹੈ, ਠੀਕ ਹੈ।
ਉਹ ਆਪਾਂ ਇਹ ਹੁਣ ਦਿਖਾ ਨਹੀਂ ਸਕਦੇ ਵਿੱਚ ਚੱਲ ਨਾ ਨਾ ਇੰਨੇ ਨਹੀਂ ਹੋਏ ਬਈ ਇਹਨੂੰ ਇਹਨੂੰ ਅੱਠ ਕੁ ਦਿਨ ਹੀ ਹੋਇਆ, ਇਹਨੂੰ ਇਹਨੂੰ ਛੇ ਸੱਤ ਦਿਨ ਹੋਇਆ ਹਜੇ।
ਇਹਨੂੰ ਹੋ ਗਏ ਨੂੰ ਦਸ ਬਾਰਾਂ ਦਿਨ? ਠੀਕ ਹੈ, ਓਕੇ, ਠੀਕ ਹੈ।
ਹਾਂ, ਤੇ ਜਿੱਦਾਂ ਆਪਾਂ ਇਹਦੀ ਵੀਡੀਓ ਪਾਈ ਉਹਦੇ ਨੂੰ ਤੀਜੇ ਦਿਨ ਸੂਈ ਨੂੰ ਸੀ ਬਾਈ।
ਇਹਦਾ ਰੇਟ ਕੀ ਕਰਤਾ ਫਿਰ? ਠੀਕ ਹੈ, ਇਹਦਾ ਰੇਟ
ਇਹ ਰੇਟ ਜਮਾ ਦੇਣ ਲੈਣ ਛਿਆਹਠ ਹਜ਼ਾਰ ਰੁਪਇਆ ਬਾਈ, ਮੁੱਲ ਸੱਤਰ ਪਚੱਤਰ ਕਿੰਨੀ ਕਰਾਈ।
ਜਿੰਨਾ ਮਰਜ਼ੀ ਕਰਾ ਲਓ।
ਹਾਂ, ਮੌਕੇ ਤੇ ਕਰ ਦਾਂਗੇ ਮਾਣ ਤਾਨ ਬਾਈ, ਹੋਰ ਛੋੜ ਛੱਪਾ ਕਰਾਂਗੇ ਖੁੱਲਾ, ਉਹ ਰੁਪਈਆਂ 'ਚ ਨਹੀਂ ਘਟਣਾ ਬਾਈ।
ਠੀਕ ਹੈ, ਤੇ ਠੀਕ ਹੈ, ਓਕੇ। ਤੇ ਨੰਬਰ ਬੋਲ ਦਿਓ ਜੀ।
ਹਾਂ, ਦੁੱਧ ਗਾਂ ਵੀਹ ਪਲੱਸ ਦੇ ਕਰੂਗੀ ਬਾਈ ਗਾਂ ਇਹ।
ਕਰ ਸਕਦੀ ਹੈ।
ਹਾਂ ਕਰੂਗੀ, ਬਾਕੀ ਪੱਕੇ ਹਵਾਨੇ ਦੀ ਗਾਂ ਬਈ, ਐ ਢਿੱਲਾ ਜਿਹਾ ਲੇਵਾ ਨਹੀਂ ਕੋਈ, ਦੁੱਧ ਵੀ ਕੱਢੂਗੀ ਗਾਂ, ਇਹੋ ਜਿਹੀ ਗੱਲ ਨਹੀਂ।
ਹੂੰ
ਬਾਕੀ ਲੇਵੇ ਦੀ ਸਾਫ ਆ, ਇਹ ਤਿੰਨ ਚਾਰ ਘੰਟੇ ਚਾਰ ਚਵਾਈ ਚ ਵੀ ਪਏ ਨੇ ਬਈ ਟਾਈਮ ਹੁਣ।
ਠੀਕ ਹੈ। ਆਪਾਂ ਜਿਹੜੀ ਵੀਡੀਓ ਬਣਾ ਲਿਆ ਦੋ ਢਾਈ ਵਜੇ ਬਣਾ ਲਿਆ ਨਾ।
ਹਾਂ ਹਾਂ ਬਈ।
ਹੁਣ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਬਾਹਠ ਤਿੰਨ ਚੁਰਾਨਵੇਂ ਬਈ, ਚੁਹੱਤਰ ਨੌ ਸੌ ਪਚਾਨਵੇਂ।
ਹਾਂਜੀ ਹਾਂਜੀ,
ਇਹਦਾ ਇਹ ਬੱਚਾ ਆ ਗਿਆ ਬਈ।
ਹਾਂ ਠੀਕ ਹੈ। ਆ ਆ ਬੱਚੇ ਆ ਗਏ।
ਤੇ ਹਾਂ ਇਹ ਬੱਚੀ ਆ ਉਹ ਪਹਿਲਾਂ ਇੱਕ ਨੰਬਰ ਵਾਲੀ ਗਾਂ ਦੀ ਬਈ।
ਓਕੇ, ਸੋ ਸਾਰੇ ਵੀਰਾਂ ਦਾ ਧੰਨਵਾਦ।
ਹਾਂ।